ਮੰਮੀ, ਚਾਹ ਜੀ ਪੀ ਲੈ ਛੇਤੀ ਛੇਤੀ ਤੇ ਉੱਠ ਕੇ ਕੰਮ ਸਾਰਾ ਕਰਨ ਵਾਲਾ ਪਿਆ, ਝਾੜੂ ਪੋਚਾ ਲਾਉਣ ਵਾਲਾ ਪਿਆ। ਹੁਣ ਸੁੰਬਰਿਆ ਤਾਂ ਹੈਗਾ, ਇਹਨੂੰ ਚੱਕ ਕੇ ਸਿੱਟ ਵੀ ਆ।
ਤੇ ਮੇਰਾ ਤਾਂ ਸਾਹ ਚੜਦਾ, ਮੈਥੋਂ ਬੱਠਲ ਚੱਕ ਕੇ ਨਹੀਂ ਤੁਰਿਆ ਜਾਣਾ।
ਸਮਝਾਤਾ ਮੰਮੀ ਇਹਨੂੰ?
ਹਾਂ ਹਾਂ, ਸਮਝਾਤਾ ਪੁੱਤ ਮੈਂ ਤਾਂ ਇਹਨੂੰ।
ਜਿਸ ਹਿਸਾਬ ਨਾਲ ਤੁਸੀਂ ਸਮਝਾਇਆ ਉਸ ਹਿਸਾਬ ਨਾਲ ਤਾਂ ਮੈਂ ਲੈਣਾ ਜਮੇ ਨਹੀਂ ਕਰਨਾ। ਜਿਹੜੀ ਮਾਂ ਰੋਜ਼ ਫੋਨ ਲਾਉਂਦੀ ਹੈ ਨਾ, ਉਹ ਧੀ ਵੱਸਦੀ ਨਹੀਂ ਹੁੰਦੀ। ਅੱਜ ਤਾਂ ਜਮੀਤ ਨੇ ਟਾਈਮ ਹੀ ਬਾਹਲਾ ਲਾਤਾ ਚਾਰ।
ਨਾ ਤੂੰ ਕੀ ਕਰਨਾ ਖੇਤ?
ਮੈਂ ਮੰਮੀ ਅੱਜ ਵਾਰੀ ਆ, ਸੋਮਵਾਰ ਨਹੀਂ ਅੱਜ? ਅੱਜ ਹਾਂ ਲੇਟ ਹੋਈ ਜਾਂਦਾ।
ਅੱਛਾ, ਫੇਰ ਤਾਂ ਫੇਰ ਤਾਂ ਤੂੰ ਟਾਈਮ ਤੇ ਪਾਣੀ ਵੱਢਣਾ ਹੋਊ, ਆਵਾਜ਼ ਦੇ ਉਹਨੂੰ ਉੱਥੇ।
ਜਸਮੀਤ, ਉਹ ਲਿਆ ਚਾਹ, ਮੈਂ ਲੇਟ ਹੋਈ ਜਾਂਦਾ, ਵਾਰੀ ਲੰਘ ਜੂ ਫਿਰ।
ਹਾਂਜੀ। ਤੁਸੀਂ ਘਰੇ ਪੀ ਕੇ ਜਾਣੀ ਕਿ ਲੈ ਕੇ ਜਾਣੀ ਆ?
ਨਾ ਨਾ, ਮੈਨੂੰ ਖੇਤ ਹੀ ਪਾ ਦੇ, ਘਰੇ ਤਾਂ ਮੈਂ ਲੇਟ ਹੋ ਜਾਊਗਾ।
ਚੱਲ ਮੈਂ ਫਿਰ ਤੁਹਾਨੂੰ ਖੇਤ ਵਾਸਤੇ ਹੀ ਪਾ ਦਿੰਨੀ ਆ, ਚਲੋ।
ਚਲ ਵਿੱਚ ਹੀ ਪਵਾ ਕੇ ਲੈ ਜਾ ਫਿਰ ਪੁੱਤ, ਕਾਹਲੀ ਆ, ਉੱਥੇ ਮ, ਪੀ ਲਈ ਪਾਣੀ ਵੱਢ ਕੇ।
ਹੋਰ ਆਹੋ, ਟਾਈਮ ਲੱਗ ਜੂਗਾ।
ਹੋਰ ਫਿਰ ਘਰੇ ਨਾ
ਆ ਲੋ ਫੜ, ਮੈਂ ਵਿੱਚ ਹੀ ਪਾਤੀ ਨੇ, ਮੈਂ ਗਲਾਸ ਪਾਤਾ। ਆ ਲੋ ਬੇਬੇ, ਚਾਹ ਪੀ ਲਓ ਤੁਸੀਂ।
ਲਿਆ।
ਲੈ, ਉਹ ਤਾਂ ਗਿਆ ਹੁਣ। ਮੰਮੀ, ਚਾਹ ਜੀ ਪੀ ਲੈ ਛੇਤੀ ਛੇਤੀ, ਟਾਈਮ ਨਾ ਲਾ ਤੇ ਉੱਠ ਕੇ ਕੰਮ ਸਾਰਾ ਕਰਨ ਵਾਲਾ ਪਿਆ, ਝਾੜੂ ਪੋਚਾ ਲਾਉਣ ਵਾਲਾ ਪਿਆ।
ਨਾ ਧੀਏ, ਮੇਰਾ ਇੰਨਾ ਸਰੀਰ ਕਿੱਥੇ ਕੰਮ ਕਰਦਾ, ਇੰਨੀ ਗਰਮੀ ਆ ਵੀ ਐਸ ਮੌਕੇ ਮੈਂ ਤੈਨੂੰ ਹੁਣ ਝਾੜੂ ਪੋਚਾ ਕਰਕੇ ਦੇਵਾਂ ਹੈਂ?
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਮੈਨੂੰ ਕੰਮ ਚਾਹੀਦਾ ਏ, ਸਮਝ ਲੱਗ ਗਈ?
ਪੁੱਤ ਅੱਗੇ ਤਾਂ ਤੂੰ ਕਦੇ ਐਂ ਕੀਤਾ ਨਹੀਂ, ਅੱਜ ਤੈਨੂੰ ਕੀ ਹੋ ਗਿਆ? ਤੂੰ ਤਾਂ ਮੇਰੀ ਚਾਹ ਹੀ ਦੁੱਬਰ ਕਰਤੀ, ਵਿੱਚੇ ਹੀ ਰਖਾਤੀ ਤੂੰ ਤਾਂ ਮੇਰੀ ਚਾਹ। ਹੈਂ, ਇੰਨਾ ਭੈੜਾ ਰੂਪ ਧਾਰਿਆ ਤੂੰ। ਵਾਹ, ਇਹਨੂੰ ਕੀ ਹੋ ਗਿਆ? ਦੱਸ, ਮੇਰੀ ਹੁਣ ਕੋਈ ਕੰਮ ਕਰਨ ਦੀ ਉਮਰ ਆ? ਸਾਹ ਮੇਰਾ ਚੜੀ ਜਾਂਦਾ ਏ, ਮੈਂ ਤਾਂ ਬੈਠੀ ਨੂੰ ਸਾਹ ਨਹੀਂ ਆਉਂਦਾ, ਝਾੜੂ ਪੋਚਾ ਮੈਂ ਕਿੱਥੋਂ ਕਰ ਦਿਆਂ?
ਨਾ ਹਜੇ ਬੇਬੇ ਤੇ ਚਾਹ ਹੀ ਨਹੀਂ ਪੀਤੀ ਗਈਗੀ, ਕਿੰਨਾ ਚਿਰ ਹੋ ਗਿਆ ਤੈਨੂੰ, ਉਦੋਂ ਨੂੰ ਉਹਨੇ ਖੇਤੋਂ ਮੁੜੇ ਆਉਣਾ ਏ। ਆ ਚੱਕ ਝਾੜੂ ਤੇ ਮਿੰਟ ਵਿੱਚ ਦੀ ਲਾ ਦੇ।
ਲੈ ਧੀਏ, ਤੂੰ ਤਾਂ ਮੇਰੀ ਚਾਹ ਹੀ ਦੁੱਬਰ ਕਰਤੀ, ਤੇ ਮੈਂ ਤਾਂ ਚਾਹ ਹੀ ਰੱਖ ਦਿੰਨੀ ਆ। ਇਹੋ ਜੀ ਚਾਹ ਦਾ ਵੀ ਕੀ ਪੀਣਾ ਜਿਹੜੀ ਖਰਾਬ ਕੀਤੀ ਪਈ ਆ। ਲੈ ਪਹਿਲਾਂ ਮੈਂ ਤਾਂ ਝਾੜੂ ਹੀ ਕੱਢ ਦਿੰਨੀ ਆ, ਪੋਚਾ ਲਾ ਦਿੰਨੀ। ਇਹ ਕੋਈ ਚਾਹ ਪੀਣ ਥੋੜੀ ਆ ਮੇਰਾ।
ਮੇਰੀ ਗੱਲ ਸੁਣ ਲੈ ਮੰਮੀ, ਮੇਰੀ ਮੰਮੀ ਦਾ ਫੋਨ ਆਈ ਜਾਂਦਾ ਏ ਤੇ ਮੈਨੂੰ ਨਾ ਆਵਾਜ਼ਾਂ ਜਿਹੀਆਂ ਨਾ ਮਾਰੀ ਜਾਈ, ਝਾੜੂ ਲਾ ਕੇ ਫਟਾਫਟ ਪੋਚੇ ਲਾ ਦੀ ਫਿਰ। ਹਾਂ ਮੰਮੀ, ਵਧੀਆ ਵਧੀਆ, ਕੁਛ ਨਹੀਂ ਬਸ। ਹਾਂ ਹਾਂ, ਵਧੀਆ ਵਧੀਆ, ਇੱਥੇ ਮੈਂ ਤਾਂ ਸਮਾਨ ਕੱਪੜੇ ਜੇ ਸਾਂਭਦੀ ਸੀਗੀ। ਨਾ ਫਿਰ ਤੂੰ ਕੀ ਕਰੀ ਜਾਨੀ ਆ? ਲੈ ਤੇ ਤੂੰ ਕਿਉਂ ਕਰਦੀ ਆ? ਭਾਬੀ ਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਜਦੋਂ ਉਹਨੇ ਕੰਮ ਹੀ ਨਹੀਂ ਕਰਨਾਗਾ? ਐਵੇਂ ਨਾ ਕਰਿਆ ਕਰ, ਚੁੱਪ ਕਰਕੇ ਤੂੰ ਬਹਿ ਜਾ ਕਰ, ਮੈਂ ਦਵਾਈ ਦਵੂਈ ਲਈ ਜਾਇਆ ਕਰ, ਰਾਮ ਰਾਮ ਕਰ, ਕੋਈ ਕੰਮ ਕਰਨ ਦੀ ਲੋੜ ਨਹੀਂ, ਆਪੇ ਸਾਰਾ ਕੰਮ ਉਹਦੇ ਤੋਂ ਕਰਾਇਆ ਕਰ। ਉਹਨੂੰ ਕਾਹਦੇ ਵਾਸਤੇ ਲਿਆਂਦਾ ਏ ਵਹੁਟੀ ਨੂੰ?
ਲੈ ਦੱਸ, ਆਪਦੀ ਮਾਂ ਨੂੰ ਤਾਂ ਕਹਿੰਦੀ ਕੰਮ ਨਾ ਕਰਿਆ ਕਰ, ਉਹਨੂੰ ਤਾਂ ਇਹੋ ਜਿਹੀਆਂ ਚੱਕਾਂ ਦਿੰਦੀ ਆ ਵੀ ਮਟਿਆਰ ਪਈ ਆ, ਉਹਦਾ ਕਿਹੜਾ ਕੁਛ ਦੁੱਖ ਦਾ ਜੇ ਨੂੰਹ ਨਾ ਕਰਾ ਦੂ। ਹਜੇ ਹੁਣ ਤਾਂ ਬਹੂ ਵਿਆਹ ਕੇ ਲਿਆਂਦੀ ਤੇ ਤੂੰ ਦਸਾਂ ਸਾਲਾਂ ਦੀ ਵਿਆਹੀ ਵਿਆਹੀ ਅੱਜ ਵਿਗੜੀ ਪਈਆਂ ਹੈ, ਮੈਥੋਂ ਕਰਾਈ ਜਾਨੀ ਆ। ਫਿਰ ਇਹੀ ਤਾਂ ਧੀਆਂ ਦਾ ਫਰਕ ਹੁੰਦਾ। ਆਂਹਦੇ ਤਾਂ ਹੁੰਦੇ ਆ ਕਿ ਜੇ ਨੂੰਹ ਧੀ ਬਣ ਜੇ, ਮੈਂ ਧੀ ਨੂੰ ਕਦੇ ਨਾ ਲਿਆਵਾਂ।
ਨਾ ਬੇਬੇ, ਫੋਨ ਤੇ ਲੱਗੀ ਪਈ ਆ, ਕੀ ਗੱਲ ਐ?
ਲੈ ਕੁੜੇ, ਮੇਰੇ ਪੁੱਤ ਨੇ ਮੈਨੂੰ ਵੇਖਣ ਨੂੰ ਹੀ ਲਿਆ ਕੇ ਦਿੱਤਾ ਫੋਨ, ਤੇ ਜੇ ਮੈਂ ਚੱਕ ਲਿਆ ਫੋਨ ਫੇਰ ਕੀ ਹੋ ਗਿਆ? ਹੁਣ ਕੰਮ ਤਾਂ ਤੇਰਾ ਮੈਂ ਕਰਤਾ, ਝਾੜੂ ਪੋਚਾ ਲਾਤਾ, ਤੇ ਮੇਰੀ ਧੀ ਨਾਲ ਜੇ ਤੂੰ ਗੱਲ ਕਰਾਉਂਦੀ ਹੁੰਦੀ, ਮੈਂ ਕਾਹਨੂੰ ਅੱਡ ਫੋਨ ਲੈਂਦੀ ਫਿਰ?
ਤਾਂ ਹੀ ਤਾਂ ਤੂੰ ਚਾਂਬਲੀ ਐ, ਸਾਰਾ ਦਿਨ ਫੋਨ ਲੈ ਕੇ ਬੈਠੀ ਰਹਿਨੀ ਐ। ਪਸ਼ੂ ਬੰਨਣ ਵਾਲੇ ਛਾਵੇਂ, ਉਹਨਾਂ ਨੂੰ ਛਾਵੇਂ ਕਰਿਆ, ਮੈਥੋਂ ਨਹੀਂ ਛਾਵੇਂ ਹੁੰਦੇਗੇ ਉਹ। ਉਹ ਤਾਂ ਕਦੋਂ ਖੇਤੋਂ ਆਊਗਾ। ਲਾ ਕੇ ਝਾੜੂ ਬਹਿ ਗਈ ਵਿਹਲੀ ਹੋ ਕੇ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹਨੂੰ ਅੱਜ ਹੋਇਆ ਕੀ ਪਿਆ, ਇਹਨੂੰ ਕਿਹਨੇ ਚੱਕ ਦਿੱਤੀ? ਜ਼ਰੂਰ ਮਾਂ ਨੇ ਇਹਨੂੰ ਕੁਛ ਆਖਿਆ ਹੋਊਗਾ ਵੀ ਤੂੰ ਉਹ ਤੋਂ ਕੰਮ ਕਰਾਇਆ ਕਰ। ਵੀ ਮੇਰੇ ਦੱਸ, ਇਹਨੂੰ ਐ ਨਹੀਂ ਪਤਾ ਵੀ ਉਹਦਾ ਸਰੀਰ ਕਿਵੇਂ ਕੰਮ ਕਰਦਾ। ਮੇਰਾ ਸਰੀਰ ਇੰਨਾ ਰੋਟੀ ਟੁੱਕ ਕਰ ਦਿੰਨੀ ਆ, ਇੰਨਾ ਥੋੜਾ ਮੈਂ। ਚੱਲ ਮਨਾ ਜਾ ਕੇ ਕਰਕੇ ਆਵਾਂ ਪਸ਼ੂ ਵੀ, ਨਹੀਂ ਫੇਰ ਉਹ ਮੇਰੇ ਨਾਲ ਲੜਾਈ ਪਾਈ ਰੱਖੂ। ਜੇ ਇਹਨੇ ਲੜਾਈ ਪਾ ਲਈ, ਉਹ ਪੁੱਤ ਮੇਰਾ ਅੱਕਿਆ ਥੱਕਿਆ ਬਾਹਰੋਂ ਆਉਂਦਾ, ਉਹਦਾ ਚਿੱਤ ਖਰਾਬ ਹੋਊਗਾ। ਘਰੇ ਆਉਣੀ ਆ। ਲੈ ਤਾਂ ਔਖੀ ਸੌਖੀ ਨੇ ਮੈਥੋਂ ਤਾਂ ਨਾ ਖਿਲਰਿਆ ਜਾਂ ਕੂੜਾ ਦੇਖਿਆ ਨਹੀਂ ਜਾਂਦਾ, ਔਖੀ ਸੌਖੀ ਨੇ ਢੇਰੀਆਂ ਵੀ ਲਾਤੀਆਂ ਤੇ ਪਾਣੀ ਵੀ ਪਿਆਤਾ। ਬਾਲਟੀ ਚੱਕ ਦਿਆਂ, ਜਿੰਨਾ ਪੀਣਾ ਸੀ ਪੀ ਲਿਆ ਇਹਨਾਂ ਨੇ।
ਚੱਲ ਬੇਬੇ, ਵਧੀਆ ਹੋ ਗਿਆ ਤੂੰ ਸੁੰਬਰ ਤਾ। ਮੈਂ ਤਾਂ ਹੀ ਕਹਿਣ ਆਈ ਸੀ,
ਹੋਰ ਧੀਏ, ਇੱਥੇ ਮੈਂ ਕਿਹਾ ਹਾਂ ਮੈਂ ਢੇਰੀਆਂ ਲਾਤੀਆਂ ਗੋਹੇ ਦੀਆਂ, ਮੈਂ ਕਿਹਾ ਉਹ ਤਾਂ ਜਦੋਂ ਆਊ ਆਊ, ਹੁਣ ਦੁਪਹਿਰਾ ਹੋਇਆ ਪਿਆ, ਮੈਥੋਂ ਤਾਂ ਫੇਰ ਨਹੀਂ ਰਿਹਾ ਗਿਆ।
ਮੈਂ ਤੈਨੂੰ ਦੱਸਣ ਹੀ ਆਈ ਸੀ ਵੀ ਉਹ ਨਹੀਂ ਆਉਂਦੀ। ਹੁਣ ਸੁੰਬਰਿਆ ਤਾਂ ਹੈਗਾ, ਇਹਨੂੰ ਚੱਕ ਕੇ ਸਿੱਟ ਵੀ ਆ।
ਨਾ ਪੁੱਤ, ਮੇਰਾ ਤਾਂ ਸਾਹ ਚੜਦਾ, ਮੈਥੋਂ ਬੱਠਲ ਚੱਕ ਕੇ ਨਹੀਂ ਤੁਰਿਆ ਜਾਣਾ। ਮੈਂ ਐਂ ਕਰ, ਤੂੰ ਤੈਨੂੰ ਚੁਕਾ ਦਿੰਨੀ ਆ ਮੈਂ ਭਰ ਭਰ ਕੇ।
ਬੇਬੇ, ਮੇਰੇ ਤਾਂ ਢੂਹੀ ਦੁਖਦੀ, ਮੈਥੋਂ ਤਾਂ ਆਪਣੀ ਚੱਕਣ। ਮੈਂ ਕਿਹਾ ਤੂੰ ਬੱਠਲ ਚੱਕ ਕੇ ਉੱਥੇ ਤੱਕ ਜਾੜੂ ਭੈਣੇ, ਮੈਥੋਂ ਨਹੀਂ ਤੁਰਿਆ ਜਾਂਦਾ। ਆਪੇ ਸੱਟ ਜਿਵੇਂ ਮਰਜ਼ੀ ਸਿੱਟਣਾ, ਨਹੀਂ ਪਿਆ ਰਹਿਣ ਦੇ।
ਚਲ ਸੱਟ ਦਿੰਨੀ ਆ ਔਖੀ ਸੌਖੀ ਫਿਰ ਮੈਂ, ਜਦੋਂ ਕਹੀ ਜਾਂਦੀ ਆ ਹੁਣ ਫਿਰ।
ਵੇਖਾਂ ਕੀ ਕਰੀ ਜਾਂਦੀ ਚਾਚੀ ਹੁਣ। ਗੋਹਾ ਸਿੱਟਦੀ ਫਿਰਦੀ ਆ ਲੱਗਦਾ। ਜਸਮੀਤ ਘਰੇ ਨਹੀਂ ਹੋਣੀ ਜਾਂ ਤਾਂ।
ਲੈ ਕੁੜੇ ਸਰਬਜੀਤ ਧੀ ਹੈ। ਸਤਿ ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ। ਹੋਰ ਕੀ ਹਾਲ ਹੈ? ਠੀਕ ਹੈ?
ਠੀਕ ਆ, ਵਧੀਆ। ਹਾਂ ਤੂੰ ਚੱਲ, ਮੈਂ ਓਹੋ ਸਾਹ ਚੜਦਾ, ਮੈਂ ਤਾਂ ਬੱਠਲ ਚੱਕ ਕੇ ਨੀ ਤੁਰਿਆ ਜਾਂਦਾ।
ਕੀ ਹਾਲ ਬਣਿਆ ਵਿਆ ਹੈ?
ਤੂੰ ਮਾੜਾ ਜਿਹਾ ਬੈਠ ਉੱਥੇ ਤੇ ਮੈਂ ਆਉਣੀ ਆ, ਇੱਥੇ ਹੀ ਰੁਕੀ ਤੂੰ, ਭਾਬੀ ਕੋਲੇ ਫੇਰ ਜਾਈਂ ਚੰਗਾ।
ਠੀਕ ਹੈ, ਠੀਕ ਹੈ।
ਮੈਂ ਸਿੱਟਿਆ ਮੈਂ ਕੂੜਾ ਜਿਹਾ ਦੋ ਕੁ। ਲੈ ਧੀਏ।
ਹੋਰ ਸਿੱਟਿਆਂ ਦੇ ਚਾਚੀ?
ਹਾਂ ਸਿੱਟਿਆ ਗਿਆ ਮੇਰਾ ਕੂੜਾ ਤਾਂ।
ਹੋਰ ਲੈ ਹੈ ਨਹੀਂ ਸੀਗੇ ਵਾ।
ਮੇਰੀ ਗੱਲ ਸੁਣ, ਤੂੰ ਬੈਠ ਇੱਥੇ, ਮੈਨੂੰ ਦੱਸ ਤੂੰ ਕਦੋਂ ਆਈ ਸੀ?
ਮੈਨੂੰ ਹੋ ਗਏ ਤਿੰਨ ਚਾਰ ਦਿਨ ਹੀ ਆਈ ਨੂੰ।
ਅੱਛਾ, ਗੇੜਾ ਹੀ ਗੇੜਾ ਹੀ ਨਹੀਂ ਮਾਰੇ। ਮੇਰੀ ਗੱਲ ਸੁਣ, ਬਹਿ ਜਾ ਇੱਥੇ ਹੀ, ਉਧਰ ਬਹੂ ਕੋਲੇ ਫੇਰ ਜਾਵਾਂਗੇ ਆਪਾਂ, ਉਹ ਦੁੱਖ ਸੁੱਖ ਮਾਵਾਂ ਧੀਆਂ ਕਰ ਲਾਂਗੇ।
ਅੱਛਾ ਅੱਛਾ, ਹਾਂ ਇਹ ਤਾਂ ਹੈ ਚਾਚੀ।
ਆਹ ਉੱਥੇ ਉਹ ਬਹਿ ਜਾਂਦੀ ਹੈ ਫਿਰ ਕੋਲੇ ਚੜ ਕੇ।
ਹਾਂ ਇਹ ਤਾਂ ਹੈਗਾ।
ਹਾਂ ਤੇ
ਨਹੀਂ ਕੀ ਕੀ ਹਾਲ ਬਣਿਆ ਵਾ ਤੁਹਾਡਾ?
ਪੁੱਛ ਨਾ ਪੁੱਤ, ਹੁਣ ਤਾਂ ਪਤਾ ਹੀ ਨਹੀਂ ਇਹਨੂੰ ਪੰਜਾਂ ਦਸਾਂ ਤੇਰਾਂ ਦਾ ਕੀ ਹੋਇਆ ਵਾ।
ਕਿਉਂ, ਕੀ ਹੋ ਗਿਆ?
ਕਹੂਗੀ ਬਸ ਸੀ ਤਾਂ ਪਹਿਲਾਂ ਹੀ ਇਹਦਾ ਸੁਭਾਅ ਤਾਂ, ਹੁਣ ਬਾਹਲਾ ਕਰਦੀ ਆ।
ਅੱਛਾ
ਉਹ ਮੁੰਡੇ ਦੇ ਸਾਹਮਣੇ ਤਾਂ ਨਹੀਂ ਬੋਲਦੀ, ਮੁੰਡੇ ਸਾਹਮਣੇ ਤਾਂ ਚੰਗਾ ਹੋਣ ਦਾ ਡਰਾਮਾ ਕਰਦੀ ਆ ਪੂਰਾ।
ਅੱਛਾ, ਲੈ ਦੱਸ।
ਮੈਨੂੰ ਲਿਆ ਕੇ ਰੋਟੀ ਵੀ ਫੜਾਊ ਪੁੱਤ, ਮੈਨੂੰ ਬੈਠੀ ਨੂੰ ਪਾਣੀ ਵੀ ਦਿੰਦੀ ਆ, ਤੇ ਪਿੱਛੋਂ ਮੈਨੂੰ ਕਹੂਗੀ ਚੱਕ ਲਾ ਝਾੜੂ, ਲਾ ਦੇ ਪੋਚਾ।
ਅੱਛਾ, ਲੈ ਦੱਸ। ਤੇ ਤੁਸੀਂ ਬਾਈ ਨਾਲ ਨਹੀਂ ਗੱਲ ਕੀਤੀ?
ਪੁੱਤ ਕੀ ਆਖਾਂ ਉਹਨੂੰ ਮੈਂ, ਹੁਣ ਅੱਜ ਆਏ ਨੂੰ ਕਰੂੰਗੀ ਮੈਂ ਉਦੋਂ।
ਹਾਂ ਤੇ ਫਿਰ ਮਾੜੀ ਜਿਹੀ ਗੱਲ ਤਾਂ ਕਰਕੇ ਵੇਖਣੀ ਸੀ ਨਾ।
ਹਾਂ ਕੀ ਆਖਾਂ ਉਹਨੂੰ, ਮੈਨੂੰ ਆਏ ਹੁੰਦਾ ਵੀ ਥੱਕਿਆ ਹੰਭਿਆ ਉਹ ਆਉਂਦਾ, ਤੇ ਜੇ ਨਾਲੇ ਫਿਰ ਉਹਦੇ ਮੂੰਹ ਤੇ ਉਹ ਚੰਗੀ ਬਣਦੀ, ਉਹਨੇ ਫਿਰ ਕਿਵੇਂ ਜਵਾਕ ਮੇਰਾ ਸੱਚ ਮੰਨੂਗਾ?
ਹਾਂ, ਤਾਂ ਹੀ ਮੈਂ ਵੀ ਆਖਿਆ, ਮੈਂ ਕਿਹਾ ਕਾਹਤੋਂ ਗੋਹਾ ਸੁੱਟਦੇ ਫਿਰਦੇ, ਮੈਂ ਕਿਹਾ ਜਾਂ ਤਾਂ ਜਸਮੀਤ ਢਿੱਲੀ ਢੁੱਲੀ ਹੋਊਗੀ, ਮੈਂ ਕਿਹਾ ਜਾਂ ਤਾਂ ਜਾਂ ਗਈ ਹੋਊਗੀ ਕਿਤੇ।
ਨਹੀਂ, ਚੰਗੀ ਭਲੀ ਆ ਉਹ। ਅੱਜ ਕੰਮ ਵਾਲੀ ਗੋਹੇ ਕੂੜੇ ਵਾਲੀ ਆਈ ਨੀ ਤੇ ਆਂਦੀ, ਮੈਂ ਕਿਹਾ ਕੁੜੇ ਲਿਆ ਮੈਂ ਭਰ ਕੇ ਚੁਕਾ ਦਿੰਦੀ ਆ, ਪੁੱਤ ਤੂੰ ਸੱਟ ਦੇ, ਤੈਨੂੰ ਸੌਖਾ ਹੋ ਜੂ।
ਹਾਂ, ਤੇ ਫਿਰ ਕੀ ਸੀਗਾ, ਦੋਵੇਂ ਕਰ ਲੈਂਦੇ ਰਲ ਕੇ।
ਹਾਂ, ਤੇ ਕਹਿ ਕਹਿੰਦੀ ਨਾ ਆਪੇ ਚੱਕ ਕੇ ਸਿੱਟਿਆ, ਹਾਰ ਕੇ ਫੇਰ ਸਿੱਟਿਆ ਈ। ਪਿਆ ਵੀ ਭੈੜਾ ਲੱਗਦਾ ਫਿਰ ਜਦੋਂ ਉਹ ਆਉਂਦੀ ਨੀ।
ਹਾਂ, ਇਹ ਤਾਂ ਹੈਗੇ ਫਿਰ।
ਹਾਂ, ਕੰਮ ਤਾਂ ਬਥੇਰਾ ਕੀਤਾ ਹੁਣ ਤੱਕ, ਗੱਲ ਕਰ ਹੁਣ ਸਰੀਰ ਨੀ ਸਾਥ ਦਿੰਦਾ। ਜੇ ਦੇਵੇ ਮੈਂ ਤਾਂ, ਜੇ ਦੇਵੇ ਨਾ ਸਰੀਰ ਸਾਥ, ਫਿਰ ਮੈਂ ਤਾਂ ਬਥੇਰਾ ਕਰ ਦਿਆਂ ਕੰਮ ਤਾਂ।
ਹੁਣ ਤਾਂ ਹੈਗਾ ਚਾਚੀ, ਹੁਣ ਕਦੋਂ ਦਾ ਤਾਂ ਕਰੀ ਜਾਂਦੇ ਆ ਹੁਣ। ਤੇ ਉਹੀ ਗੱਲ ਆ, ਅੱਗੇ ਧੀਆਂ ਦੇ ਮੈਂ ਅੱਗੇ ਕਹਿ ਤੂੰ ਤਾਂ ਅੱਗੇ ਰਾਣੀ ਵਾਂਗੂ ਬਣ ਕੇ ਰਹਿੰਦੀ ਸੀ, ਹੁਣ ਮੈਂ ਵੀ ਕਿਹਾ ਇਹ ਰੂਲੀ ਫੁਲੀ ਕਿਵੇਂ ਪਈ ਆ।
ਹੋਰ ਤੇ ਉਹੀ ਗੱਲ, ਅੱਗੇ ਤਾਂ ਧੀਆਂ ਮੇਰੀਆਂ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀਆਂ ਸੀ।
ਹੋਰ ਉਹੀ ਤਾਂ ਹੈ।
ਹਾਂ, ਚੱਲ ਇਹ ਵੀ ਕਰੀ ਜਾਂਦੀ ਸੀ, ਬੋਲਦੀ ਤਾਂ ਸੀਗੀ ਪਰ ਕਰੀ ਜਾਂਦੀ ਸੀ।
ਹਾਂ, ਤੇ ਉਹੀ ਤਾਂ ਗੱਲ ਆ, ਤੇ ਹੁਣ ਕੀ ਹੋ ਗਿਆ ਐ?
ਹਾਂ, ਤੇ ਆ ਹੁਣ ਇਹਨੇ ਮੈਨੂੰ ਖਣੀ ਇਹਦੀ ਮਾਂ ਦਾ ਫੋਨ ਸਾਰੀ ਦਿਹਾੜੀ ਆਈ ਜਾਂਦਾ, ਖਣੀ ਉਹੀ ਇਹਨੂੰ ਚੱਕਾਂ ਦੇਈ ਜਾਂਦੀ ਆ।
ਚੱਲ ਦੱਸ, ਤੇ ਫਿਰ ਕੀ ਆਪਦਾ ਹੀ ਘਰ ਦੇ ਆ ਘਰ ਆ।
ਹਾਂ ਚੱਲ, ਹੋਰ ਉਹੀ ਤਾਂ ਹੈ। ਚੱਲ ਆ ਜਾ ਪੁੱਤ, ਉੱਥੇ ਆ ਜਾ, ਫਿਰ ਗੁੱਸੇ ਹੋਊਗੀ, ਕਹੂਗੀ ਮੇਰੀਆਂ ਚੁਗਲੀਆਂ ਕਰਦੀ ਹੋਊ, ਉੱਥੇ ਲੈ ਕੇ ਬਹਿ ਗਈ ਉਹਨੂੰ।
ਚੱਲ ਆ ਜਾ। ਹਾਂ, ਇਹ ਤਾਂ ਹੈ ਹੀ ਆ। ਹਾਂ ਹਾਂ,
ਆ ਜਾ ਤੂੰ ਘਰੇ ਚੱਲ ਤੇ ਮੈਂ ਹੱਥ ਹੁੱਥ ਧੋਇਆ ਮੈਂ ਚੰਗਾ।
ਠੀਕ ਠੀਕ ਹੈ, ਠੀਕ ਹੈ।
ਆਹੋ
ਪਏ ਆ ਮੰਮੀ?
ਆ ਜਾ ਪੁੱਤ, ਪਈ ਖਾਦੀ ਆ ਬਸ।
ਆਏ ਹਾਏ, ਗਰਮੀ ਜੀ ਹੋ ਵਾਹਵਾ ਹੋਈ ਪਈ ਹੈ ਨਾ।
ਗਰਮੀ ਜੀ ਵਾਹਵਾ। ਹਾਂ, ਤੂੰ ਦੱਸ ਤੇਰਾ ਪਾਣੀ ਕਿਵੇਂ ਲੱਗ ਗਿਆ? ਵਧੀਆ?
ਹਾਂ, ਪਾਣੀ ਦਾ ਤਾਂ ਲੱਗ ਗਿਆ, ਨਿਬੜ ਗਿਆ।
ਹਾਂ, ਚੰਗਾ ਹੋ ਗਿਆ ਚੱਲ।
ਹੋਰ
ਤੇ ਪੁੱਤ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਅੰਮੀ?
ਆ ਗਏ ਤੁਸੀਂ ਖੇਤੋਂ?
ਹਾਂ, ਆ ਗਿਆ, ਲਿਆ ਪਾਣੀ।
ਲਿਆ ਪਾਣੀ ਲਿਆ ਦੇ।
ਕੀ ਹੋ ਗਿਆ?
ਦੱਸਦੀ ਆ ਪੁੱਤ, ਇਹਨੂੰ ਪਾਣੀ ਫੜਾ ਲੈਂਦੇ।
ਠੀਕ ਹੈ।
ਗਰਮੀ ਜੀ ਤਾਂ ਨਾ ਵਾਹਵਾ ਹੀ ਹੋਈ ਪਈ ਆ ਨਾਲੇ।
ਹੋਰ ਹੁਣ ਤਾਂ ਅੱਸੂ ਚੱਲ ਪਿਆ ਤੇ ਹਜੇ ਵੀ।
ਹਾਂ, ਹੋਰ
ਕੀ ਕਹਿੰਦੀ ਮੰਮੀ?
ਕੀ ਦੱਸਾਂ ਪੁੱਤ, ਜਦੋਂ ਤੂੰ ਖੇਤ ਉੱਠ ਜਾਣਾ ਨਾ, ਇਹਨੂੰ ਤਾਂ ਬਹੂ ਨੂੰ ਪਤਾ ਨਹੀਂ ਕੀ ਹੋਇਆ ਪਿਆ, ਪੰਜ ਛੇ ਦਿਨ ਹੋ ਗਏ। ਤੇ ਜਦੋਂ ਤੂੰ ਖੇਤ ਉੱਠ ਜਾਣਾ, ਮੈਨੂੰ ਤਾਂ ਬਾਹਲਾ ਤੰਗ ਕਰਦੀ ਹੈ ਪੁੱਤ। ਸਾਰਾ ਤਾਂ ਮੈਂ ਹੋਰ ਸਾਰਾ ਝਾੜੂ ਪੋਚਾ ਲਵਾਉਂਦੀ ਹੈ ਮੈਥੋਂ, ਸਾਰਾ ਮੈਥੋਂ ਦੂਜਾ ਪਸ਼ੂਆਂ ਦਾ ਜੋ ਕੰਮ ਵਾਲੀ ਨਹੀਂ ਆਈ ਗੋਹੇ ਕੂੜੇ ਵਾਲੀ, ਫਿਰ ਮੈਨੂੰ ਆਂਦੀ ਆ ਕਿ ਤੂੰ ਹੀ ਗੋਹਾ ਕੂੜਾ ਸੱਟ ਦੇ।
ਅੱਛਾ
ਇੰਨਾ ਨਹੀਂ ਪੁੱਤ ਮੇਰਾ ਸਰੀਰ ਕੰਮ ਕਰਦਾ, ਪਤਾ ਨਹੀਂ ਇੰਨਾ ਮੈਨੂੰ ਤੰਗ ਕਾਹਤੋਂ ਕਰਦੀ ਆ ਇਹ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ।
ਅੱਛਾ,
ਹਾਂ, ਪਤਾ ਨਹੀਂ ਕੀ।
ਨਾ ਲੱਗਦਾ ਤਾਂ ਹੈ ਨਹੀਂ।
ਆ ਲਓ ਚਾਹ। ਆ ਲੈ ਬੇਬੇ, ਚਾਹ ਪੀ ਲੈ।
ਨਾ ਮੈਨੂੰ ਤਾਂ ਲੱਗਦਾ ਨਹੀਂ, ਮੈਂ ਆ ਬੈਠਿਆ ਨੂੰ ਤਾਂ ਤੈਨੂੰ ਚਾਹ ਪਾਣੀ ਫੜਾਈ ਜਾਂਦੀ ਹੈ।
ਪੁੱਤ ਤੇਰੇ ਚ ਸਾਹਮਣੇ ਨਾ ਇਹ ਡਰਾਮਾ ਕਰਦੀ ਆ, ਚੰਗੀ ਬਣ ਜਾਂਦੀ ਆ ਤੇਰੇ ਸਾਹਮਣੇ, ਤੈਨੂੰ ਨਹੀਂ ਪਤਾ ਲੱਗਦਾ, ਤੇਰਾ ਸੁਭਾਅ ਉਹ ਜਿਹਾ ਹੈ ਨਹੀਂ, ਤੂੰ ਬਾਹਲਾ ਹੀ ਭੋਲਾ ਭੰਡਾਰਾ ਈ।
ਨਹੀਂ, ਮਾੜਾ ਮੋਟਾ ਤਾਂ ਪਤਾ ਲੱਗੇ ਨਾ ਹੁਣ ਜੇ ਬੈਠਣ ਤਾਂ ਆਪਾਂ ਨੂੰ। ਪਹਿਲਾਂ ਮੈਂ ਬੈਠਾ ਸੀ ਆਪਣਾ ਜਦੋਂ ਖੇਤ ਗਿਆ, ਉਦੋਂ ਵੀ ਤੈਨੂੰ ਬੈਠੀ ਨੂੰ ਚਾਹ ਫੜਾਤੀ।
ਪੁੱਤ ਵੇ ਪੁੱਤ, ਤਾਂ ਹੀ ਤਾਂ ਮੈਂ ਤੈਨੂੰ ਗੱਲਾਂ ਨਹੀਂ ਦੱਸਦੀ, ਮੈਨੂੰ ਪਤਾ ਸੀ, ਮੈਂ ਕਿਹਾ ਤੈਨੂੰ ਸੱਚ ਹੀ ਨਹੀਂ ਆਉਣਾ ਗੱਲ ਦਾ। ਮੇਰੀ ਤਾਂ ਮੂੰਹ ਤੇ ਤਾਂ ਇਹ ਇੰਨੀ ਚੰਗੀ ਹੈ।
ਨਹੀਂ, ਜਿੱਦਾਂ ਜਦੋਂ ਸੁਭਾਅ ਹੋਵੇ ਨਾ ਜਿਹੜੇ ਬੰਦੇ ਦਾ ਐਂ ਹੋਵੇ, ਉਹ ਤਾਂ ਫਿਰ ਦੇਖਦਾ ਹੀ ਨਹੀਂ ਹੁੰਦਾ, ਬੈਠੇ ਬੂਠੇ ਦਾ ਉਹਨੇ ਤਾਂ ਬੋਲ ਹੀ ਜਾਣਾ ਹੁੰਦਾ।
ਪੁੱਤ ਚਲਾਕੀਆਂ ਕਰਦੀ ਆ, ਮਾਂ ਦਾ ਫੋਨ ਕੰਨ ਨਾਲੋਂ ਸਾਰੀ ਦਿਹਾੜੀ ਨਹੀਂ ਹੁਣ ਲਾਉਂਦੀ, ਉਹੀ ਇਹਨੂੰ ਬੱਤੀਆਂ ਦੇਈ ਜਾਂਦੀ ਹੈ, ਮਾਂ ਹੀ ਸਿਖਾਉਂਦੀ ਹੈ।
ਉਹ ਤਾਂ ਦੁੱਖ ਦੇ ਸੁੱਖ ਦੇ ਬੰਦਾ ਉਹ ਪੁੱਛ ਲੈਂਦਾ ਹੁੰਦਾ, ਇੰਨਾ ਟਾਈਮ ਕਿਹਦੇ ਕੋਲੇ ਫੋਨ ਲਾਉਣ ਦਾ।
ਪੁੱਤ ਪਰ ਮੈਨੂੰ ਤਾਂ ਉਹ ਤਾਂ ਛੱਡ, ਤੂੰ ਫੋਨ ਆਵੇ ਨਾ ਆਵੇ ਮੈਂ ਕੀ ਲੈਣਾ, ਪਰ ਮੈਨੂੰ ਇਹ ਤੰਗ ਬਹੁਤ ਕਰਦੀ ਆ, ਹੁਣ ਇਹਦੀ ਜ਼ੁਲਮ ਦੀ ਹੱਦ ਪਾਰ ਹੋਈ ਪਈ ਹੈ।
ਚਲ ਕੋਈ ਨਾ, ਮੈਂ ਕਰ ਲੂੰਗਾ ਗੱਲ, ਪੁੱਛ ਲੂੰ ਮੈਂ, ਕੋਈ ਗੱਲ ਨਹੀਂ, ਕਹਿ ਦੂੰਗਾ, ਕੋਈ ਗੱਲ।
ਬਿੰਦ ਨਹੀਂ ਮੈਨੂੰ ਬਹਿਣ ਦਿੰਦੀ। ਲੈ ਤੂੰ ਮੈਨੂੰ ਆ ਤੂੰ ਮੈਨੂੰ ਫੋਨ ਲਿਆ ਤਾਂ ਕਹਿੰਦੀ ਆ ਕਿ ਤੂੰ ਤਾਂ ਚਾਂਬਲ ਗਈ ਫੋਨ ਲਿਆਂਦੇ ਤੂੰ।
ਹਾਂ,
ਲੈ
ਉਹ ਨਹੀਂ ਨਹੀਂ, ਉਹ ਇਹ ਤਾਂ ਐਂ ਇੰਨਾ ਕੁ ਤਾਂ ਨੋਕ ਝੋਕ ਚੱਲਦੀ ਰਹਿੰਦੀ ਹੁੰਦੀ ਨੂੰ ਸੱਸ ਚ, ਕੁਛ ਨਹੀਂ ਹੁੰਦਾ ਹੁੰਦਾ।
ਪੁੱਤ ਛੇਤੀ ਤਾਂ ਮੈਂ ਤੈਨੂੰ ਦੱਸ ਦੇਣੀ ਸੀ, ਪਰ ਫਿਰ ਵੀ ਤੂੰ ਮੇਰੀ ਗੱਲ ਤੇ ਗੌਰ ਕਰੀ। ਮੈਂ ਹੀ ਨਹੀਂ ਆਂਦੀ ਵੀ ਤੂੰ ਲੜਾਈ ਪਾਵੇਂ, ਪਰ ਤੂੰ ਗੱਲ ਨੂੰ ਫਿਰ ਵੀ ਗੌਰ ਨਾਲ ਵੇਖੀ।
ਨਹੀਂ ਨਾ ਨਾ, ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ, ਮੈਂ ਕਰੂੰ ਗੱਲ।
ਹਾਂ, ਮੈਨੂੰ ਪਹਿਲਾਂ ਪਤਾ ਸੀ ਵੀ ਮੁੰਡੇ ਨੇ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਪਰ ਇਹਨੂੰ ਕੀ ਪਤਾ ਏ ਵੀ ਮੇਰੀ ਮਾਂ ਨੂੰ ਕਿੰਨਾ ਤੰਗ ਕਰਦੀ। ਹੁਣ ਤਾਂ ਇਹਨੇ ਮੈਨੂੰ ਵਾਹਵਾ ਘਰੇ ਆ ਗਿਆ, ਨਹੀਂ ਤਾਂ ਕਹਿਣਾ ਸੀ ਉੱਠ ਕੇ ਆਹ ਕਰਦੇ ਆਹ ਕਰਦੇ। ਬਹੁਤ ਔਖਾ ਉਹਨਾਂ ਸੱਸਾਂ ਨੂੰ ਜਦੋਂ ਨੂੰ ਹਾਂ ਇਹ ਜ਼ੁਲਮ ਕਰਦੀਆਂ ਉਹਨਾਂ। ਮੈਂ ਤਾਂ ਲੋਕਾਂ ਦੀਆਂ ਗੱਲਾਂ ਸੁਣਦੀ ਹੁੰਦੀ ਸੀ, ਮੈਨੂੰ ਆਏ ਨਹੀਂ ਸੀ ਪਤਾ ਵੀ ਇਹ ਸਾਰੀ ਕਹਾਣੀ ਮੇਰੇ ਨਾਲ ਹੀ ਬੀਤ ਜਾਣੀ ਆ। ਚੰਗੀ ਭਲੀ ਸੀ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਕੀ ਕਰੀਏ ਨੇ ਜਮੀਤ?
ਕੁਛ ਨਹੀਂ, ਬਸ ਫ੍ਰੀ ਬੈਠੀ ਸੀ, ਆ ਸੂਟ ਜੇ ਦੇਖੇ ਸੀ ਮੈਂ। ਤੁਸੀਂ ਆ ਗਏ ਖੇਤੋਂ?
ਆ ਸਾਰਾ ਦਿਨ ਨਾ ਸੂਟਾਂ ਦੇ ਮਗਰ ਹੀ ਤੁਰੇ ਫਿਰਿਆ ਕਰੋ।
ਮੈਂ ਤਾਂ ਨਾ ਆਹ ਦੇਖਦੀ ਸੀ, ਮੈਂ ਮੈਨੂੰ ਨਾ ਸੂਟ ਜਿਹਾ ਸੋਹਣਾ ਲੱਗਿਆ ਤੇ ਮੈਂ ਕਿਹਾ ਮੈਂ ਬੇਬੇ ਵਾਸਤੇ ਲੈ ਲੈਣੀ।
ਲੈ
ਦੇਖੇ ਸੋਹਣਾ ਏ ਆਹ ਵਾਲਾ।
ਅੱਛਾ, ਮੰਮੀ ਵਾਸਤੇ?
ਹਾਂ ਹਾਂ, ਤੇ ਫਿਰ ਮੈਂ ਆਨਲਾਈਨ ਮੰਗਵਾ ਲਾਂ?
ਹਾਂ, ਸੂਟ ਤਾਂ ਸੋਹਣਾ ਹੈ, ਮੰਗਵਾ ਲੈ।
ਠੀਕ ਆ, ਮੈਂ ਕਿਹਾ ਚਲ ਮੈਂ ਤੁਹਾਨੂੰ ਇੱਕ ਵਾਰ ਪੁੱਛ ਲਾਂ।
ਅੱਛਾ, ਮੈਨੂੰ ਤਾਂ ਗੱਲ ਨਹੀਂ ਸਮਝ ਆਉਂਦੀ।
ਹੂੰ ਹੂੰ ਹੂੰ
ਬੇਬੇ ਮੈਨੂੰ ਕਹੀ ਜਾਂਦੇ ਜਮੀਤ ਮੇਰੇ ਨਾਲ ਇਹ ਕਰਦੀ ਹੈ, ਇਹ ਸੂਟ ਲੈਂਦੀ ਫਿਰਦੀ ਹੈ, ਸਮਝ ਚੋਂ ਬਾਹਰ ਹੋਈ ਖੜੀ ਹੈ ਗੱਲ। ਬੇਬੇ ਹੈ, ਮੈਂ ਨਹੀਂ ਨਹੀਂ ਉਹ ਗੱਲਾਂ ਕਰਦਾ ਸੀ ਵੀ ਵਧ ਗਿਆ, ਮੰਗਾ ਲਾ, ਵਿਚਾਰੀ ਖੁਸ਼ ਹੋ ਜਾਊਗੀ ਬੇਬੇ।
ਕੀ ਕਹੀ ਜਾਂਦੇ ਆ? ਕੀ ਕਿਹਾ? ਅੱਛਾ ਹਾਂ, ਚਲ ਫਿਰ ਮੈਂ ਮੰਗਵਾ ਲੈਣੀ ਹੈ।
ਸਮਝੇ?
ਰੋਟੀ ਲਿਆ ਕੇ ਦੇਵਾਂ ਤੁਹਾਨੂੰ ਮੈਂ?
ਚੱਲ ਲਿਆ ਦੇ ਰੋਟੀ, ਰੋਟੀ ਖਾ ਕੇ ਪੈਨੇ ਆ ਫਿਰ ਦੋ ਘੰਟੇ।
ਠੀਕ ਹੈ, ਲਿਆਉਣੀ ਹੈ।
ਮੰਡੀ ਜਾਏ ਜੀ। ਉਹ ਜਮੀਤ,
ਹਾਂਜੀ,
ਫਿਰ ਮੈਂ ਮੰਡੀ ਜਾ ਕੇ ਆਉਣਾ ਤੇ ਮੈਨੂੰ ਲਿਆ ਝੋਲਾ ਫੜਾ,
ਫੜਾਉਣੀ ਆ ਗਈ, ਇੱਕ ਮਿੰਟ।
ਮੈਂ ਸਪਰੇਅ ਜੀ ਲੈ ਕੇ ਆਉਣੀ ਵੀ ਝੋਨੇ ਨੂੰ ਸੁੰਡੀ ਪਈ ਪਈ ਆ।
ਹਾਂ ਲੈ ਫੜੋ, ਹਾਂ ਲੈ ਜਾਓ।
ਹਾਂ, ਮੈਂ ਜਾਇਆ ਮੈਂ ਜਾਊਂਗਾ ਮੰਡੀ।
ਠੀਕ ਆ, ਜਾ ਆਓ। ਚਲ ਇਹ ਤਾਂ ਗਿਆ ਹੁਣ।
ਬਸ ਸਬਜ਼ੀ ਨੂੰ ਤੜਕਾ ਵੀ ਲੱਗ ਗਿਆ।
ਕਾਹਦੀ ਸਬਜ਼ੀ ਬਣਾਈ ਨੀ ਬੇਬੇ?
ਸਬਜ਼ੀ ਤਾਂ ਪੁੱਤ ਆਲੂ ਪਕੌੜੇ ਆ, ਕੋਈ ਹੈ ਹੀ ਨਹੀਂ ਸੀ, ਭਾਈ ਨਹੀਂ ਆਇਆ ਅੱਜ।
ਕਾਹਦੀ ਤਾਂ ਬੇਬੇ ਚੱਜ ਦੀ ਬਣਾ ਲਿਆ ਕਰੋ ਕਿ ਆਲੂ ਪਕੌੜੇ, ਮੂੰਗੀ, ਆਹੀ ਕੁਝ ਧਰੀ ਜਾਂਦੇ ਰਹਿੰਦੇ ਆ।
ਹੈ ਹੀ ਨਹੀਂ ਪੁੱਤ ਸਬਜ਼ੀਆਂ, ਕੋਈ ਭਾਈ ਆਵੇ ਤਾਂ ਲਵਾਂ ਮੈਂ। ਆਏ ਹੁਣ ਮੈਂ ਕਿੱਥੋਂ ਬਣਾ ਦਿਆਂ ਦੱਸ?
ਫਿਰ ਬੇਬੇ ਮੈਂ ਤਾਂ ਨਹੀਂ ਖਾਣੀ, ਉਹ ਤਾਂ ਸ਼ਹਿਰ ਗਏ ਵੇ, ਮੈਂ ਤਾਂ ਉੱਥੇ ਕੁਛ ਮੰਗਾ ਲੂੰਗੀ। ਤੂੰ ਆਪ ਦਵਾਂ ਦੋ ਲਾ ਕੇ ਖਾ ਲਈ।
ਸਰਿਆ ਹੀ ਪਿਆ ਜਮਾਂ ਹੀ ਬਸ ਅੱਜ ਕੱਲ੍ਹ ਤਾਂ। ਸਾਰਾ ਕੰਮ ਸੱਸਾਂ ਤੋਂ ਭਾਲਦੀਆਂ, ਸਾਰਾ ਕੰਮ। ਦੱਸ, ਕਹਿੰਦੀ ਤੂੰ ਲਾ ਕੇ ਖਾ ਲਈਆਂ ਆਪਦੀਆਂ। ਲੈ ਕੱਪੜੇ ਤਾਂ ਉਹਦੀਆਂ ਕੁੜਤੀਆਂ ਜਿਹੀਆਂ ਪਾਣੀ ਕੱਢਤਾ।
ਧੋਤੇ ਬੇਬੇ ਕੱਪੜੇ ਮੇਰੇ?
ਹਾਂ ਪੁੱਤ, ਧੋਤੀਆਂ ਗਈਆਂ ਇਹ ਤਾਂ।
ਚੰਗੀ ਤਰ੍ਹਾਂ ਧੋਤੇ ਨਾ, ਨਿਖਰ ਗਏ?
ਨਹੀਂ ਵਧੀਆ ਧੋਤੇ, ਮੈਂ ਪਾਣੀ ਜਿਹਾ ਕੱਢਤਾ।
ਚੱਲ ਮੇਰੀ ਗੱਲ ਸੁਣ, ਹੁਣ ਕੱਪੜੇ ਤਾਂ ਧੋਤੇ ਗਏ ਆ ਤੇ ਉਹ ਬਾਥਰੂਮ 'ਚ ਕਿੰਨੇ ਦਿਨ ਹੋ ਗਏ ਸਾਫ਼ ਨਹੀਂ ਹੋਏ, ਏਡੀ ਏਡੀ ਮੈਲ ਚੜੀ ਜਾਂਦੀ ਉਹਨਾਂ ਤੇ, ਤੇ ਉਹਨਾਂ ਨੂੰ ਸਾਫ਼ ਕਰ ਦੇ ਚੰਗੀ ਤਰ੍ਹਾਂ ਬਰੱਸ਼ ਲੈ ਕੇ।
ਨਾ ਪੁੱਤ, ਹੁਣ ਬਾਥਰੂਮ ਵੀ ਤੂੰ ਮੈਥੋਂ ਚ ਕਰਾਏਂਗੀ ਸਾਫ਼?
ਤੇ ਕਿਉਂ ਬੇਬੇ, ਤੈਨੂੰ ਬਾਥਰੂਮ ਸਾਫ਼ ਕਰਨ ਨੂੰ ਕੀ ਹੋਇਆ ਏ?
ਕੁੜੇ ਮਾੜੀ ਮੋਟੀ ਸ਼ਰਮ ਹੀ ਮੰਨ ਲਾ ਮੇਰਾ, ਮੇਰੀ ਉਮਰ ਦੀ ਮੰਨ ਲਾ ਵੀ ਮੈਂ ਇਹ ਤੋਂ ਬਾਥਰੂਮ ਸਾਫ਼ ਕਰਾਵਾਂ।
ਤੇ ਹੋਰਾਂ ਦੀਆਂ ਬੁੜੀਆਂ ਕਿਹੜਾ ਕਰ ਦਿੰਦੀਆਂ ਨੀ ਬੇਬੇ, ਵੀ ਤੂੰ ਕੱਲੀ ਕਰਦੀ ਆ?
ਹੋਰਾਂ ਦੀਆਂ ਬੁੜੀਆਂ ਦੇ ਸਰੀਰ ਕੰਮ ਕਰਦੇ ਹੋਣਗੇ, ਹੁਣ ਤੂੰ ਮੈਥੋਂ ਬਾਥਰੂਮ ਸਾਫ਼ ਕਰਾਏਂਗੀ?
ਤੇਰੇ ਤੋਂ ਵੱਡੀ ਵੱਡੀ ਉਮਰ ਦੀਆਂ ਕਰ ਦਿੰਆਂ।
ਜੇ ਮੈਂ ਸਾਰੀ ਉਮਰ ਸਾਰਾ ਕੰਮ ਤੇਰੇ ਮੂਹਰੇ ਕਰੀ ਜਾਨੀ, ਨਹੀਂ ਮੁੰਡੇ ਨੂੰ ਦੱਸਦੀ, ਤੇ ਹੁਣ ਤੂੰ ਬਾਥਰੂਮਾਂ ਤੇ ਆ ਗਈ।
ਉਹ ਤਾਂ ਬੇਬੇ ਤੈਨੂੰ ਸਾਫ਼ ਕਰਨੀ ਪੈਣਗੇ, ਮੇਰਾ ਤਾਂ ਸਿਰ ਬਹੁਤ ਦੁਖੀ ਜਾਂਦਾ, ਤੇ ਉਹਨਾਂ ਨੂੰ ਸਾਫ਼ ਕਰ ਦੇ।
ਓਹੋ, ਇੱਥੇ ਟਾਈਮ ਖਰਾਬ ਹੋ ਜੂ ਸਾਰਾ। ਇੱਕ ਤਾਂ ਨਾ ਕਾਹਲੀ ਹੁੰਦੀ ਹੈ, ਇੱਕ ਆਹ ਫੋਨ ਘਰੇ ਭੁੱਲ ਗਿਆ ਕਾਹਲੀ ਕਾਹਲੀ ਚ। ਓ ਜਮੀਤ ਵਾਲਾ ਕੰਮ ਕਰੀ ਜਾਂਦੀ ਹੈ ਬੀਬੀ ਵੀ ਅੱਜ ਤਾਂ।
ਮੰਮੀ ਚੋਲੇ ਹੀ ਧਾਰ
ਹਾਂ, ਧਾਰ ਕੱਢ ਲਿਆਂਦੀ ਪੁੱਤ।
ਤੇ ਪੱਠੇ ਪੁੱਠੇ ਪਾਤੇ ਉਹਨਾਂ ਨੂੰ?
ਹਾਂ, ਪੱਠੇ ਪਾ ਦੇ ਪੁੱਤ, ਮਸਾਂ ਪਾਏ।
ਅੱਛਾ, ਤੇ ਗੋਹਾ ਗੂਆ ਸਿੱਟਿਆ ਗਿਆ ਕਿ ਸਿੱਟਣ ਵਾਲਾ ਪਿਆ ਹਜੇ? ਮੇਰੀ ਗੱਲ ਸੁਣ ਲੈ, ਹੁਣ ਉਹ ਆਉਣ ਵਾਲਾ ਏ ਪਿੰਦਰ, ਤੇ ਇਹ ਨਾ ਹੋਵੇ ਉਹਦੇ ਆਉਣ ਤੇ ਤੂੰ ਦੱਸਣ ਲੱਗ ਜੇ ਵੀ ਮੈਂ ਧਾਰ ਚੋਈ ਏ, ਮੈਂ ਗੋਹਾ ਕੂੜਾ ਸਿੱਟਿਆ ਏ।
ਗੋਹਾ ਵੀ ਸਿੱਟਿਆ ਸੀਗਾ। ਨਹੀਂ ਦੱਸਦੀ ਪੁੱਤ।
ਹਾਂ,
ਹਾਂ, ਪਰ ਮੇਰਾ ਖਹਿੜਾ ਛੱਡ ਦੇ, ਇੰਨਾ ਕੰਮ ਮੈਥੋਂ ਨਹੀਂ ਹੁੰਦਾ। ਕਿਤੇ ਬਾਥਰੂਮ ਧੋ ਦੇ, ਕਿਤੇ ਧਾਰ ਕੱਢ ਲਿਆ, ਕਿਤੇ ਪੱਠੇ ਪਾਇਆ। ਤੂੰ ਵੀ ਤੋੜ ਲਿਆ ਕਰ ਕੁਛ ਕੰਮ।
ਤੇ ਕੋਈ ਨਹੀਂ ਫੇਰ, ਸਾਰਾ ਦਿਨ ਕਹਿੰਦੀ ਰਹਿੰਦੀ ਮੇਰਾ ਘਰ ਆ, ਮੇਰਾ ਘਰ ਆ, ਤੇ ਕੰਮ ਵੀ ਫਿਰ ਤੈਨੂੰ ਹੀ ਕਰਨਾ ਪਊ। ਜਿੱਦੇ ਮੇਰਾ ਘਰ ਹੋਊ ਉਦੇ ਮੈਂ ਕੰਮ ਕਰ ਲੂੰਗੀ। ਤੇਰਾ ਘਰ ਆ ਤੇ ਤੂੰ ਹੀ ਕੰਮ ਕਰ ਫਿਰ।
ਓਹੋ ਵੇ ਪੁੱਤ, ਤੈਨੂੰ ਮੈਂ ਕੀ ਦੱਸਾਂ ਕਮਲੇ ਪੁੱਤ ਨੂੰ ਆਪਦੇ ਨੂੰ। ਉਹਨੂੰ ਕੀ ਪਤਾ ਮੇਰੀ ਮਾਂ ਨਾਲ ਮਗਰੋਂ ਕੀ ਬੀਤਦੀਆਂ, ਆਪ ਤਾਂ ਉੱਠ ਜਾਂਦਾ ਕਮਲਾ। ਓਹੋ।
ਓ ਜਮੀਤ, ਨਹੀਂ ਤਾਂ
ਆ ਗਿਆ ਪੁੱਤ?
ਹਾਂ, ਇਹਦਾ ਉਹੀ ਹੈ, ਸਪਰੇਅ ਹੀ ਹੈ, ਇੱਥੇ ਹੀ ਰੱਖਣੀ ਹੈ।
ਲੈ ਮੈਨੂੰ ਫੜਾ ਦੇ ਸਮਾਨ। ਅੱਛਾ, ਆ ਇੱਥੇ ਰੱਖ ਦੇ ਫਿਰ। ਤੂੰ ਐਂ ਕਰ, ਲਿਆ ਮੈਂ ਪਾਣੀ ਦੇ, ਮੈਂ ਇੱਥੇ ਅੰਦਰ ਹੋਣੀ ਆ ਵਹੁਟੀ ਤਾਂ।
ਕਿੱਥੇ ਆ? ਮੈਂ ਪਾਣੀ ਪੀਣਾ ਸੀ, ਅੰਦਰ ਜਾ ਵੀ। ਮੀਤਾ
ਹਾਂਜੀ, ਆ ਗਏ ਤੁਸੀਂ?
ਇੱਥੇ ਬੈਠੀ ਆ ਤੇ ਆਪਣਾ ਪੱਠੇ ਪੁੱਠੇ ਪਾ ਦੇ ਮੱਝਾਂ ਨੂੰ,
ਹਾਂ ਹਾਂ, ਪੱਠੇ ਪੁੱਠੇ ਤਾਂ ਪਾਈ ਮੈਂ ਹੁਣੀ ਪਾ ਕੇ ਆਈ ਆ।
ਸਾਰਾ ਕਰੇ ਹੀ ਕੰਮ, ਥੱਕ ਤਾਂ ਨਹੀਂ ਗਈ
ਹੋਰ ਹੁਣੀ ਵਿਹਲੀ ਹੋ ਕੇ ਬੈਠੀ ਆ। ਨਾ ਨਾ, ਥੱਕੀ ਤਾਂ ਕਾਹਨੂੰ ਆ, ਰੈਸਟ ਜੀ ਕਰਨ ਲੱਗ ਗਈ ਮਾੜੀ ਜੀ, ਮੈਂ ਕਿਹਾ ਚੱਲ ਬਹਿ ਜਾਂਦੀ ਆ, ਫੇਰ ਰੋਟੀ ਪਾਣੀ ਫੜਾ।
ਹੈ? ਨਾ ਤੂੰ ਹੀ ਪਾ ਕੇ ਆਈ ਹੈ ਪੱਠੇ?
ਹਾਂ, ਤੇ ਮੈਂ ਹੀ ਪਾਏ, ਕਿਉਂ ਕੀ ਹੋ ਗਿਆ ਤੁਹਾਨੂੰ, ਐਂ ਕਰਦੀ ਆ?
ਪੱਠੇ ਮੰਮੀ ਪਾ ਕੇ ਆਈ ਹੈ।
ਤੁਹਾਨੂੰ ਕਿਹਨੇ ਕਿਹਾ ਮੰਮੀ ਪਾ ਕੇ ਆਈ ਆ?
ਮੈਂ ਨਾ ਜਦੋਂ ਮੰਡ ਮੰਡੀ ਆਇਆ ਉੱਥੋਂ ਮੋਟਰਸਾਈਕਲ ਤੇ, ਤੇ ਤੇ ਰਸੋਈ 'ਚ ਖੜੀ ਕੀ ਕਹੀ ਜਾਂਦੀ ਸੀ ਮੰਮੀ ਨੇ ਤੂੰ ਹੁਣ ਕੀ ਡਰਾਬੇ ਦੇਈ ਜਾਂਦੀ ਸੀ ਵੀ ਦੱਸੀ ਨਾ ਪਿੰਦਰ ਨੂੰ, ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਮੈਂ ਜਦੋਂ ਪਹਿਲਾਂ ਮੰਡੀ ਗਿਆ, ਫੋਨ ਭੁੱਲ ਗਿਆ ਸੀ ਘਰੇ, ਮੈਂ ਆਇਆ ਜਦੋਂ ਤੇ ਮੰਮੀ ਬਾਥਰੂਮ ਸਾਫ਼ ਕਰੀ ਜਾਂਦੀ, ਤੂੰ ਕਾਹਤੋਂ ਨਹੀਂ ਕਰਦੀ? ਇਹ ਇਹ ਗੱਲਾਂ ਨਹੀਂ ਚੱਲਣਗੀਆਂ ਤੇਰੀਆਂ। ਤੂੰ ਝੂਠ ਮਾਰੀ ਜਾਂਦੀ ਰਹਿੰਦੀ ਹੈ ਮੇਰੇ ਕੋਲੇ, ਮੈਂ ਆਹ ਕਰਤਾ ਉਹ ਕਰਤਾ ਕਰੀ ਬੇਬੇ ਆਂਦੀ ਹੈ। ਉਹਦੇ ਮੈਨੂੰ ਬੇਬੇ ਨੇ ਕਿਹਾ, ਕਹਿੰਦੀ ਮੈਨੂੰ ਤੰਗ ਕਰਦੀ ਹੈ, ਮੈਥੋਂ ਸਾਰਾ ਕੰਮ ਕਰਾਉਂਦੀ ਹੈ। ਮੈਂ ਕਿਹਾ ਲੈ ਤੈਨੂੰ ਬੈਠੀ ਨੂੰ ਚਾਹ ਪਾਣੀ ਤਾਂ ਫੜਾਈ ਜਾਂਦੀ ਹੈ, ਹੋਰ ਕੀ ਹੈ? ਤੇ ਤੂੰ ਮੂਹਰੋਂ ਆ ਨਿਕਲੀ ਮੇਰੇ ਕੋਲੇ ਤਾਂ ਤੂੰ ਸਾਰਾ ਕੁਝ ਕਰੀ ਜਾਂਦੀ, ਜੋ ਮੈਂ ਜਾ ਵੜਨਾ ਉਦੋਂ ਬਾਅਦ ਵਹਿਬਤਾਂ ਤੇ ਲੱਗ ਜਾਂਦੀ ਹੈ। ਲਾ ਉਹਨਾਂ ਨੂੰ ਫੋਨ ਆਪਦੇ ਪਿੰਡ ਵਾਲਿਆਂ ਨੂੰ, ਸੱਦ ਉਹਨਾਂ ਨੂੰ ਇੱਥੇ, ਪਤਾ ਲੱਗੇ ਉਹਨਾਂ ਨੂੰ ਤੇਰੀਆਂ ਵਹਿਬਤਾਂ ਦਾ।
ਤੇ ਲੈ ਮੈਂ ਕੀ ਕੀਤਾ? ਵੇਖੀ ਤੁਸੀਂ ਊਂ ਹੀ ਉਹਨਾਂ ਤੇ ਚੜ ਜਾਂਦੇ, ਉਹਨਾਂ ਨੂੰ ਫੋਨ ਲਾਓ, ਊਂ ਮੇਰੇ ਮਗਰ ਪੈ ਜਾਂਦੇ ਆ।
ਲੈ ਹੁਣ ਦੇਖ ਨਾਟਕ ਕਰਦੀ ਕਿਵੇਂ। ਤੇ ਤੂੰ ਕੰਮ ਕਰ ਲਿਆ ਕਰ, ਤੂੰ ਕੰਮ ਉਦੋਂ ਕਰਾਈ ਜਾਂਦੀ ਹੈ ਸਾਰਾ, ਤੇ ਹਜੇ ਵੀ ਮੇਰੇ ਕੋਲੇ ਕਹੀ ਜਾਂਦੀ ਪੱਠੇ ਮੈਂ ਪਾ ਕੇ ਆਈ ਹਾਂ, ਪਾ ਕੇ ਮੰਮੀ ਆਈ ਹੈ। ਚੱਲ ਲਾ,
ਸਾਰਾ ਦਿਨ ਕਰਦੀ ਆ ਮੈਂ ਕੰਮ ਨਾਏ।
ਤੂੰ ਰਹਿਣ ਦੇ ਰਹਿਣ ਦੇ। ਆਇਆ ਤਾਂ ਮੈਂ ਤੇ ਪਈ ਤਾਂ ਅੰਦਰ ਸੀ ਤੂੰ ਮੌਜ ਨਾਲ, ਤੇ ਬੇਬੇ ਬਾਥਰੂਮ ਸਾਫ਼ ਕਰੀ ਜਾਂਦੀ ਸੀ। ਤੇ ਲਾ ਉਹਨਾਂ ਨੂੰ ਫੋਨ, ਪਤਾ ਲੱਗੇ ਉਹਨਾਂ ਨੂੰ ਵੀ ਸਾਰਾ ਦਿਨ ਗੱਲਾਂ ਤਾਂ ਕਰੀ ਜਾਂਦੀ ਰਹਿੰਦੀ ਉਹਨਾਂ ਨਾਲ।
ਹਾਏ, ਮੰਮੀ ਨੂੰ ਫੋਨ ਲਾਵਾਂ। ਹੈਲੋ ਬੇਬੇ, ਅੱਜ ਤਾਂ ਰੌਲਾ ਪੈ ਗਿਆ ਭੈਣੇ। ਹੋਰ ਤੂੰ ਮੈਨੂੰ ਕਿਹਾ ਸੀ ਜਿਵੇਂ ਕੰਮ ਕਰੀ ਚੱਲ, ਮੈਂ ਉਵੇਂ ਬੇਬੇ ਤੋਂ ਕੰਮ ਕਰਵਾਈ ਗਈ, ਤੇ ਹੁਣ ਤਾਂ ਪਿੰਦਰ ਨੂੰ ਪਤਾ ਲੱਗ ਗਿਆ ਭੈਣੇ, ਉਹ ਤਾਂ ਹੁਣ ਮੈਨੂੰ ਗਾਲਾਂ ਦਿੰਦਾ। ਹੁਣ ਕਹਿੰਦਾ ਤੂੰ ਉਹਨਾਂ ਨੂੰ ਸੱਦ, ਹੁਣ ਬੇਬੇ ਤੈਨੂੰ ਇੱਥੇ ਆਉਣਾ ਪਊਗਾ। ਮੈਨੂੰ ਨਹੀਂ ਪਤਾ, ਤੂੰ ਆ ਜਿਵੇਂ ਮਰਜ਼ੀ ਆ। ਤੂੰ ਹੀ ਮੈਨੂੰ ਕਿਹਾ ਸੀਗਾ ਵੀ ਕੰਮ ਨਾ ਕਰਿਆ ਕਰ, ਤੇ ਮੈਂ ਨਹੀਂ ਕਰਦੀ ਸੀ, ਹੁਣ ਮੈਨੂੰ ਨਹੀਂ ਪਤਾ ਗਾ। ਉਹ ਕਹਿੰਦੇ ਨਹੀਂ ਜੇ ਸੱਦਣਾ ਆਪਦੀ ਮਾਂ ਨੂੰ ਤੇ ਝੱਗਾ ਚੁੰਨੀ ਚੱਕ ਤੇ ਇੱਥੋਂ ਤੁਰਦੀ ਲੱਗ। ਹੁਣ ਤੂੰ ਦੇਖ ਲੈ, ਮੈਨੂੰ ਇੱਥੇ ਰੱਖ ਲੇਂਗੀ ਤਾਂ ਆ ਜਾ, ਮੈਨੂੰ ਨਹੀਂ ਪਤਾ, ਅੱਜ ਆ ਜਾ। ਚੰਗਾ। ਲੈ ਵੇਖੀ, ਮੈਂ ਵਧੀਆ ਕੰਮ ਕਰਦੀ ਸੀਗੀ, ਆ ਬੇਬੇ ਨੇ ਮੈਨੂੰ ਚੱਕਾਂ ਦੇ ਦੇ ਕੇ ਨਾ ਮੇਰਾ ਸਾਰਾ ਕੰਮ ਕਰਨਾ ਮੇਰਾ ਬੰਦ ਕਰਾਤਾ। ਕਹਿੰਦੀ ਰਹੀ ਆਪਦੀ ਸੱਸ ਤੋਂ ਕਰਾਇਆ ਕਰ, ਆਪਦੀ ਸੱਸ ਤੋਂ ਕਰਾਇਆ ਕਰ।
ਹਾਂ ਭੈਣ ਜੀ, ਕੀ ਗੱਲ ਆ? ਕੀ ਤੁਸੀਂ ਰੌਲਾ ਵਧਾਈ ਬੈਠੇ? ਕਿਉਂ ਤੁਸੀਂ ਜਵਾਕੜੀ ਦੇ ਮਗਰ ਪਏ ਆ?
ਨਹੀਂ ਭੈਣ ਜੀ, ਅਸੀਂ ਤਾਂ ਕੋਈ ਨਹੀਂ ਮਗਰ ਪਈ।
ਹਾਂ।
ਇਹ ਤੋਂ ਪੁੱਛੋ ਇਹ ਕੀ ਲੱਛਣ ਕਰਦੀ ਹੈ ਸਾਡੇ ਨਾਲ। ਜੇ ਅਸੀਂ ਭਲਾ ਮਾਨਸ ਟੱਬਰ ਆ ਤਾਂ ਸਾਨੂੰ ਇਹਨੇ ਐ ਵੀ ਟਿੰਡੀ ਵਾਲੇ ਬੀ ਤੇ ਟੰਗ ਰੱਖਿਆ ਸਾਰੇ ਟੱਬਰ ਨੂੰ।
ਕਿਉਂ, ਕੀ ਲੱਛਣ ਕਰਦੀ ਆ ਇਹ?
ਹੈ ਮੁੰਡੇ ਨੂੰ ਜਦੋਂ ਮੁੰਡਾ ਘਰੋਂ ਉੱਠ ਜਾਂਦਾ ਸਾਰਾ ਕੰਮ ਮੈਥੋਂ ਕਰਾਉਂਦੀ ਆ। ਤੁਸੀਂ ਮੇਰੀ ਹਾਲਤ ਵੇਖ ਹੀ ਲਈਏ, ਚੱਲ ਮੈਂ ਚੁੱਲ੍ਹੇ ਚੌਂਤੇ ਦਾ ਕਰ ਦਿੰਨੀ ਆ, ਠੀਕ ਆ, ਤੇ ਮੈਥੋਂ ਭਲਾ ਪਸ਼ੂਆਂ ਡੰਗਰਾਂ ਦਾ ਕੰਮ ਹੁੰਦਾ ਹੈ?
ਹਾਂ।
ਮੇਰੀ ਹਾਲਤ ਵੇਖੋ ਕੀ ਆ, ਮੈਥੋਂ ਤੁਰਿਆ ਨਹੀਂ ਜਾਂਦਾ, ਸਾਹ ਮੇਰਾ ਚੜਦਾ, ਤੇ ਅੰਦਰ ਬੈਠੀ ਫੋਨ ਤੇ ਸੋਨੂੰ ਫੋਨ ਲਾਈ ਰੱਖਦੀ ਆ ਸਾਰੀ ਦਿਹਾੜੀ ਇਹ। ਅਸੀਂ ਤਾਂ ਭੈਣ ਜੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਤਾਂ ਹੀ ਅਸੀਂ ਸੋਨੂੰ ਸੱਦਿਆ ਇੱਥੇ।
ਨਹੀਂ, ਕੋਈ ਗੱਲ ਨਹੀਂ, ਮੈਂ ਸਮਝਾਉਂਗੀ ਇਹਨੂੰ, ਮੈਂ ਕਹੂੰਗੀ।
ਹਾਂ, ਇੰਨਾ ਕੰਮ ਕਰਨਾ ਪੈਂਦਾ, ਮੇਰੇ ਤਾਂ ਕੋਈ ਜਮਾ ਜੂਨ ਬੁਰੀ ਹੋਈ ਪਈ ਆ। ਕਿੱਥੇ ਤਾਂ ਮੇਰੇ ਨਾਲ ਦੀਆਂ ਬਹਿ ਕੇ ਖਾਂਦੀਆਂ ਹੈ।
ਹਾਂਜੀ।
ਚੱਲ ਆਈ ਨਹੀਂ ਮੈਂ ਆਂਦੀ ਵੀ ਸਾਰਾ ਕੰਮ ਇਹ ਕਰੇ, ਕਰਦੀ ਤਾਂ ਮੈਂ ਇਹਦੇ ਨਾਲ ਕਰਾਉਣੀ ਆ, ਤੇ ਐਂ ਥੋੜਾ ਹੁੰਦਾ ਵੀ ਸਾਰਾ ਹੀ ਇਹ ਕਹਿੰਦੀ ਵੀ ਤੂੰ ਕਰ। ਮੁੰਡੇ ਨੂੰ ਬਾਹਰੋਂ ਨੀ ਨਿੱਕ, ਉਹਦੇ ਮੂੰਹ ਤੇ ਤਾਂ ਚੰਗੀ ਬਣੀ ਰਹਿੰਦੀ ਆ। ਅੱਜ ਮੈਂ ਸੋਥੋਂ ਕੋਈ ਗੱਲ ਨਹੀਂ ਲੁਕਾਉਣੀ, ਭਾਵੇਂ ਤੁਹਾਡੀ ਧੀ ਆ ਇਹ।
ਹਾਂ ਹਾਂ। ਨਹੀਂ ਨਹੀਂ, ਕੋਈ ਨਾ, ਮੈਂ ਸਮਝਾਉਂਗੀ ਇਹਨੂੰ, ਇਹ ਤਾਂ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਮੈਂ ਕਹੂੰਗੀ ਇਹਨੂੰ।
ਹਾਂ, ਤੇ ਤੁਹਾਨੂੰ ਤਾਂ ਹੀ ਸੱਦਿਆ, ਤਾਂ ਹੀ ਤੁਹਾਡਾ ਇੱਥੇ ਆਉਣ ਦਾ ਫਾਇਦਾ, ਜੇ ਤੁਸੀਂ ਇਹਨੂੰ ਸਮਝਾਓਗੇ।
ਹਾਂ। ਹੂੰ।
ਨਹੀਂ ਤਾਂ ਸਾਡੇ ਘਰੇ ਬਹੁਤ ਫਰਕ ਪੈ ਜੂ, ਫੇਰ ਨਾ ਕਹਿ ਦਿਓ ਸਾਡੀ ਧੀ ਦਾ ਡੰਡਾ ਡੇਰਾ ਚੁਕਾਤਾ ਇੱਥੇ, ਕਿਉਂਕਿ ਜਦੋਂ ਮੁੰਡੇ ਨੇ ਘੂਰੀ ਤੇ ਫਿਰ ਫਰਕ ਪੈ ਜੂ ਇਹਨਾਂ ਦੇ ਵਿੱਚ।
ਨਹੀਂ ਨਹੀਂ, ਕੋਈ ਨਾ, ਮੈਂ ਕਹੂੰਗੀ। ਹਾਂਜੀ, ਨਹੀਂ ਕੋਈ ਗੱਲ ਨਹੀਂ ਭੈਣ ਜੀ, ਇਹਨੂੰ ਮੈਂ ਸਮਝਾਉਣੀ ਆ। ਅੰਦਰ ਚੱਲ ਪੁੱਤ, ਚੱਲ ਤੈਨੂੰ ਸਮਝਾਵਾਂ, ਐ ਥੋੜੋ ਹੁੰਦਾ ਆ। ਚੱਕ ਲਾਂ ਪਰਸ, ਇਹਦੇ ਵਿੱਚ ਫੋਨ ਆ ਮੇਰਾ। ਚੱਲ ਮੇਰਾ ਪੁੱਤ ਅੰਦਰ ਚੱਲ।
ਚਲ ਕੀ ਆ, ਕੋਈ ਮਾਂ ਹੀ ਮੱਤ ਬੁੱਧ ਇਹਨੂੰ ਦੇ ਦੇਵੇ ਤੇ ਇਹਨੂੰ ਕੋਈ ਮਹਾਰਾਜ ਇਹਨੂੰ ਸਮੱਤ ਬਖਸ਼ ਦੇ, ਕੰਮ ਕਰਨ ਲੱਗ ਗਏ ਸੀ।
ਹੁਣ ਮੈਂ ਕੀ
ਅੱਜ ਤਾਂ ਮਾਂ ਆਈ ਆ, ਸਮਝਾ ਕੇ ਜਾਊਗੀ। ਚੱਲ।
ਦੇਖ ਪੁੱਤ, ਮੈਂ ਤੇਰੀ ਸੱਸ ਦੇ ਸਾਹਮਣੇ ਤਾਂ ਹੁਣ ਕਹਿਣਾ ਹੀ ਸੀਗਾ ਤੇ ਤੈਨੂੰ ਕੋਈ ਲੋੜ ਨਹੀਂ ਗਰਮੀ 'ਚ ਖਪਣ ਦੀ, ਹੈਂ।
ਹੂੰ।
ਆਪੇ ਕਰ ਲੂ, ਇਹਨੇ ਕਿਹੜਾ ਵਧਣਾ, ਇਹ ਕੀ ਕੱਸਦੀ ਆ।
ਠੀਕ ਆ ਜੀ।
ਆਪ- ਉਹੀ ਤਾਂ ਗੱਲ ਆ।
ਉਹੀ ਤਾਂ ਗੱਲ ਆ ਬੇਬੇ, ਤੂੰ ਵੀ ਉਹਦੇ ਮੂੰਹ ਤੇ ਮੈਨੂੰ ਕਹਿਣ ਲੱਗ ਗਈ।
ਹਾਂ, ਫਿਰ ਉਹਦੇ ਸਾਹਮਣੇ ਤੇ ਹੁਣ ਮੈਂ ਕਹਿਣਾ ਸੀ ਤੈਨੂੰ ਨਹੀਂ ਲੋੜ ਖਪਣ ਦੀ, ਆਪੇ ਕਰੇ ਕੋਈ ਨਾ ਕਰੇ, ਜਿੰਨਾ ਕੁ ਹੁੰਦਾ ਉਹਨਾਂ ਕਰ ਲਿਆ ਕਰ।
ਹੂੰ। ਹੂੰ।
ਕਿੱਧਰ ਤੇਰਾ ਡੰਡਾ ਡੇਰਾ ਚਕਾ ਦੂ? ਦੋ ਤਾਂ ਜਵਾਕ ਆ ਤੇਰੇ, ਐਂ ਕਿਵੇਂ ਚਕਾ ਦੂਗੀ?
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਆਹੋ। ਹਾਂ, ਅਸੀਂ ਵੀ ਅਕਸਰ ਵਿਆਹੀ ਆ, ਅਸੀਂ ਕਿਹੜਾ ਉਹੀ ਤੋਰਤੀ।
ਮੈਨੂੰ ਤਾਂ ਡਰ ਗਈ ਸੀ ਬੇਬੇ, ਮੈਂ ਤਾਂ ਮੈਂ ਤਾਂ ਕਿਹਾ ਤੂੰ ਵੀ ਮੈਨੂੰ ਗਾਲਾਂ ਦੇਂਗੀ ਆ ਕੇ।
ਨਹੀਂ ਨਹੀਂ, ਤੇ ਆਪਦਾ ਚੁੱਪ ਕਰਕੇ ਉਹ ਕਰਿਆ ਕਰ, ਜੇ ਤੈਨੂੰ ਮੁੰਡਾ ਕੁਛ ਕਹਿੰਦਾ ਉਹਨੂੰ ਵੀ ਪੈ ਜਾ ਕਰ ਮੂਹਰੋਂ ਕਦਾ ਕੇ, ਕੁਛ ਨਹੀਂ ਹੁੰਦਾ, ਐਵੇਂ ਨਾ ਖਪੀ ਜਾਇਆ ਕਰ।
ਠੀਕ ਆ ਬੇਬੇ, ਐਂ ਕਰਿਆ ਕਰੂੰਗੀ ਮੈਂ ਹੁਣ।
ਹੋਰ। ਹਾਂ, ਜਿੰਨਾ ਕੁ ਹੋਇਆ ਕਰ ਲਿਆ, ਆਪਦਾ ਆਪਦਾ ਜਵਾਕਾਂ ਦਾ ਕਰ ਲਿਆ।
ਹੋਰ ਕੀ ਹੈ। ਠੀਕ ਆ ਠੀਕ ਆ ਬੇਬੇ, ਐਂ ਕਰੂੰ ਮੈਂ।
ਆਹੋ, ਆਪੇ ਪਸ਼ੂ ਡੰਗਰਾਂ ਦਾ ਕਰ ਲੈਣ, ਤੇਰੇ ਵਾਸਤੇ ਰੱਖਿਆ ਇਹਨਾਂ ਨੇ।
ਸਹੀ ਗੱਲ ਆ।
ਚੱਲ ਠੀਕ ਆ ਪੁੱਤ, ਜਾਨੀ ਆ ਮੈਂ, ਹੈਂ, ਤੇ ਆਪਦੇ ਹਿਸਾਬ ਨਾਲ ਕਰ ਲਿਆ ਕੰਮ ਤੇ ਐਵੇਂ ਨਾ ਪਰਵਾਹ ਕਰੀ ਕਿਸੇ ਦੀ।
ਸਮਝਾਤਾ ਮੰਮੀ ਇਹਨੂੰ?
ਹਾਂ ਹਾਂ, ਸਮਝਾਤਾ ਪੁੱਤ ਮੈਂ ਤਾਂ ਇਹਨੂੰ, ਕਰਿਆ ਕਰੂਗੀ ਕੰਮ, ਹੁਣ ਕੰਮ ਕਿਉਂ ਨਹੀਂ ਕਰਨਾ।
ਨਹੀਂ, ਜਿਸ ਹਿਸਾਬ ਨਾਲ ਤੁਸੀਂ ਸਮਝਾਇਆ ਉਸ ਹਿਸਾਬ ਨਾਲ ਤਾਂ ਮੈਂ ਲੈਣਾ ਜਮੇ ਨਹੀਂ ਕਰਨਾ।
ਨਹੀਂ ਪੁੱਤ, ਮੈਂ ਤਾਂ ਕੀ ਕਹਤਾ ਇਹਨੂੰ।
ਨਾ ਮੈਂ ਇੱਥੇ ਹੀ ਸੁਣੀ ਜਾਂਦਾ ਸੀ, ਤੁਸੀਂ ਕਹੀ ਤਾਂ ਜਾਂਦੇ ਸੀ ਵੀ ਕੋਈ ਗੱਲ ਨਹੀਂ, ਕੰਮ ਕਰਨ ਨੂੰ ਰਹਿਣ ਦਿਆ ਕਰ, ਜੇ ਮੁੰਡਾ ਕਹਿੰਦਾ ਹੁੰਦਾ ਮੁੰਡੇ ਨੂੰ ਵੀ ਪੈ ਜਾ ਕਰ।
ਮੰਮੀ, ਕਿਉਂ ਇਹੋ ਜਿਹੀਆਂ ਲੂਤੀਆਂ ਲਾ ਲਾ ਕੇ ਤੁਸੀਂ ਇਹਨੂੰ ਘਰ ਪੱਟੀ ਜਾਂਦੇ ਹੋ ਇਹਦਾ? ਪਹਿਲੀ ਗੱਲ ਤਾਂ ਤੁਸੀਂ ਇਹਨੂੰ ਰੋਜ਼ ਫੋਨ ਕਾਹਤੋਂ ਲਾਉਣੇ ਹੋ?
ਨਹੀਂ ਨਹੀਂ ਪੁੱਤ।
ਜਿਹੜੀ ਮਾਂ ਰੋਜ਼ ਫੋਨ ਲਾਉਂਦੀ ਹੈ ਨਾ, ਉਹ ਧੀ ਵਸਦੀ ਨਹੀਂ ਹੁੰਦੀ। ਧੀ ਨੂੰ ਕਦੇ ਲਾਇਆ, ਪੰਦਰਾਂ ਦਿਨਾਂ ਤੋਂ ਲਾਇਆ, ਮਹੀਨੇ ਤੋਂ ਲਾਇਆ, ਖੈਰ ਸੁੱਖ ਪੁੱਛੀ। ਜਦੋਂ ਆਪਾਂ ਰੋਜ਼ ਲਾ ਲਾ ਕੇ ਇਹਨੂੰ ਫੋਨ ਲਾ ਲਾ ਕੇ ਕਹੀ ਜਾਵਾਂਗੇ ਕੀ ਕਰਦੀ ਆ, ਤੇਰੀ ਸੱਸ ਨੇ ਕੀ ਕੀਤਾ, ਘਰ ਵਾਲੇ ਨੇ ਕੀ ਕੀਤਾ, ਉਦੋਂ ਫਿਰ ਉਹ ਲੂਤੀਆਂ ਹੀ ਲੱਗਦੀਆਂ।
ਆਹੋ, ਨਹੀਂ ਨਹੀਂ ਪੁੱਤ, ਐ ਤਾਂ ਕਾਹਨੂੰ।
ਵਸ ਲੈਣ ਦਿਓ ਇਹਦਾ ਘਰ। ਜੇ ਇਹਦਾ ਘਰ ਵਸਣਾ ਨਾ, ਤੁਸੀਂ ਫੋਨ ਲਾਉਣਾ ਛੱਡ ਦਿਓ ਇਹਨੂੰ।
ਆਹੋ, ਨਹੀਂ ਨਹੀਂ ਲਾਉਂਦੇ ਫੋਨ ਤਾਂ, ਅਸੀਂ ਕਿੱਥੇ ਲਾਉਣੇ ਫੋਨ ਤੇ ਵੀ ਸਮਝਾਉਣਾ ਹੀ ਅਸੀਂ ਕਿਹੜਾ ਐਂ ਕਹਿੰਦੇ ਵੀ ਤੂੰ ਕੰਮ ਨਾ ਕਰ।
ਕਿੱਥੇ ਸਮਝੋ, ਜਦੋਂ ਸਾਹਮਣੇ ਤੁਸੀਂ ਸਮਝਾ ਨਹੀਂ ਰਹੇ, ਫੋਨ ਤੇ ਕੀ ਪਤਾ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਹੋਣਗੀਆਂ। ਕਦੇ ਫੋਨ ਮਹੀਨੇ ਤੋਂ ਲਾ ਲਿਆ, ਰੋਜ਼ ਰੋਜ਼ ਫੋਨ ਲਾ ਕੇ ਫਿਰ ਘਰ ਪੱਟਣ ਵਾਲੀ ਗੱਲ ਹੀ ਹੈ।
ਆਹੋ।
ਜੇ ਆਹੀ ਗੱਲਾਂ ਕਰਦੀਆਂ ਫਿਰ ਤੁਸੀਂ ਲੈ ਜਾਓ ਇਹਨੂੰ, ਵਧ ਗਿਆ।
ਨਾ ਨਾ ਪੁੱਤ, ਲਿਜਾਣੀ ਤਾਂ ਕਾਹਨੂੰ ਆ, ਲਿਜਾਣ ਵਾਸਤੇ ਥੋੜੋ ਅਸੀਂ ਵਿਆਹੀ ਸੀ।
ਇਹ ਤਾਂ ਪਹਿਲਾਂ ਹੀ ਚਲਿੱਤਰ ਕਰੀ ਜਾਂਦੀ ਹੈ।
ਨਹੀਂ ਨਹੀਂ।
ਮੇਰੇ ਮੂੰਹ ਤੇ ਹੋਰ ਕੁਝ ਹੁੰਦੀ ਹੈ, ਜਦੋਂ ਮੈਂ ਸਾਹਮਣੇ ਆਇਆ ਨਾ ਉਦੋਂ ਹੋਰ ਰੂਪ ਬਦਲ ਲੈਂਦੀ ਹੈ।
ਆਹੋ, ਨਾ ਪੁੱਤ, ਇਹ ਤਾਂ ਮਾੜੀ ਗੱਲ ਆ ਤੇਰੀ। ਚੱਲ।
ਤੁਸੀਂ ਇਹਨੂੰ ਮਾਂ ਬਣ ਕੇ ਸਹੀ ਸਿੱਖਿਆ ਦਿਓ, ਤੁਸੀਂ ਇਹਦਾ ਘਰ ਨਾ ਪੱਟੋ।
ਆਹੋ, ਨਹੀਂ ਪੁੱਤ, ਆਪਦਾ ਬਸੋ ਰਸੋ ਤੁਸੀਂ, ਮੈਂ ਤਾਂ ਕੀ ਕਹਿੰਦੀ ਆ ਪੁੱਤ, ਆਪਦਾ ਕੰਮ ਕਰ, ਤੇਰਾ ਹੀ ਘਰ ਆ, ਮੁੰਡਾ ਕਿੰਨਾ ਕੰਮ ਕਰਦਾ, ਤੇਰੀ ਸੱਸ ਕਿੰਨਾ ਕਰਦੀ ਆ।
ਨਹੀਂ ਜੇ ਫੋਨ ਲਾਉਣਾ ਨਾ, ਮੇਰੇ ਫੋਨ ਤੇ ਲਾ ਲਿਆ ਕਰੋ, ਮੈਂ ਗੱਲ ਕਰਾ ਦਿਆ ਕਰੂੰ, ਇਹਨੂੰ ਸਿੱਧਾ ਫੋਨ ਨਾ ਲਾਇਓ।
ਹਾਂ। ਆਹੋ, ਚੱਲ ਕੋਈ ਨਾ ਭੈਣ ਜੀ।
ਚਲ ਕੋਈ ਨਾ ਪੁੱਤ, ਛੱਡੋ ਗੱਲ ਨੂੰ ਪੁੱਤ, ਤੂੰ ਵੀ ਠੰਡਾ ਹੋ ਜਾ। ਸਮ ਕੋਈ ਨਾ, ਉਹਨੇ ਸਮਝਾਤਾ ਨਾ ਉਹਨੂੰ, ਇਹ ਵੀ ਸਮਝੂਗੀ ਗੱਲ ਨੂੰ ਫਿਰ।
ਨਹੀਂ ਨਹੀਂ, ਕੋਈ ਨਾ ਪੁੱਤ।
ਨਹੀਂ ਸਮਝਣਾ ਚਾਹੀਦਾ, ਹੁਣ ਹੱਕ ਵੀ ਬਣਦਾ ਇਹਦਾ।
ਹਾਂ, ਤੂੰ ਵੀ ਸਮਝ ਲੈ, ਨਹੀਂ ਵੇਖ ਲੈ ਤੈਨੂੰ ਮੁੰਡਾ ਕਿੰਨਾ ਗਰਮ ਹੋਈ ਜਾਂਦਾ ਏ। ਹਾਂ, ਚਲ ਕੋਈ ਨਾ ਪੁੱਤ, ਤੂੰ ਵੀ ਮਾਫ ਕਰ ਦੇ ਇਹਨੂੰ।
ਆਹੋ, ਚੱਲ ਕੋਈ ਨਾ ਪੁੱਤ, ਨਹੀਂ ਹੁਣ
ਹਾਂ, ਕਰਿਆ ਕਰੋ
ਚਲ
ਕਰੂਗੀ ਕੰਮ ਇਹਨੇ ਕਿੱਥੇ ਜਾਣਾ
ਕੰਮ।
ਬਸ ਗਾਂਹ ਨੂੰ ਇਹ ਵਹਿਮਤਾ ਨਾ ਕਰੇ ਬਸ।
ਤਾਂ ਹੋ ਜਾਣਾ ਤੂੰ ਕਹਿ ਕੇ।
ਹਾਂ।
ਨਹੀਂ ਨਹੀਂ, ਕਰਿਆ ਕਰ ਪੁੱਤ, ਆਪਦਾ ਹੱਸੋ ਵਸੋ, ਤੈਨੂੰ ਖਾਣ ਦਾ ਨੀ ਘਾਟਾ, ਪਹਿਨਣ ਦਾ ਨੀ ਘਾਟਾ ਹੈ। ਤੇ ਮੱਤ ਤਾਂ ਮੇਰੀ ਪੁੱਠੀ ਹੋਈ ਵੀ ਸੀ ਜਿਹੜਾ ਤੇਰਾ ਉਹ ਕਰਦੀ ਸੀਗੀ। ਨਿੱਤ ਨਿੱਤ ਥੋੜੋ ਇਹੋ ਜਿਹੇ ਨਰਮ ਟੱਬਰ ਥੇ ਹੁੰਦੇ ਆ ਤੇ ਇਹੋ ਜਿਹੇ ਘਰ ਥੇ ਹੁੰਦੇ ਆ।
ਆਹੋ ਚਲੋ ਮੈਂ ਚੜਾਇਆ ਉਹਨਾਂ ਤੁਹਾਨੂੰ, ਬੱਸ ਆ ਜਾਓ।
ਆਹੋ। ਹਾਂ, ਚੱਲ ਪੁੱਤ, ਚੰਗਾ।